ਸਾਰੇ ਕਿਸਾਨ ਇਕੱਠੇ ਆ ਸਾਡੀਆਂ ਮੰਗਾਂ ਮੰਨਵਾ ਕੇ ਰਵਾਂਗੇ ਪਰ ਸੰਯੁਕਤ ਮੋਰਚੇ ਦੇ ਆਰਡਰ ਨੂੰ ਉਡੀਕਦੇ ਆ ਜਦੋਂ ਆਰਡਰ ਦੇਣਗੇ ਉਹਦੇ ਦਿੱਲੀ ਨੂੰ ਫਰਮਾਨਗੀ ਕਰੀ ਅਸੀਂ ਸੈਂਟਰ ਨੂੰ ਦੱਸਾਂ ਜਾਉਣੇ ਆ ਕਿ ਦਿੱਲੀ ਸਾਥੋਂ ਦੂਰ ਨਹੀਂ ਕਿ ਦਿੱਲੀ ਦੇ ਵਿੱਚ ਆਉਣ ਲੱਗਾ ਮੈਂਟ ਲੱਗਣਾ ਹੈ 2020 ਦੇ ਵਿੱਚ ਕਣੀ ਦੇ ਵਿੱਚ ਜਿਵੇਂ ਅੰਦੋਲਨ ਹੋਇਆ ਸੀ ਕਿਤੇ ਸਾਨੂੰ ਉਹ ਅੰਦੋਲਨ ਨਾ ਵਿਟਣਾ ਪੈ ਜੇ ਇਸ ਕਰਕੇ ਸਾਨੂੰ ਹਰ ਪੱਖ ਤੋਂ ਪਾਸੇ ਰੱਖਿਆ ਜਾਵੇ ਵੀ ਉਹ ਦੇ ਵਿੱਚੋਂ ਬਾਹਰ ਆਓ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਹੈ ਜਿਹੇ ਘਰਾਂ ਤੋਂ ਨਿਕਲ ਕੇ ਨੈਸ਼ਨਲ ਹਾਈਵੇ ਤੇ ਆ ਸਕਦੇ ਆ ਇਹਨਾਂ ਟਰੈਕਟਰਾਂ ਵਾਸਤੇ ਦਿੱਲੀ ਦੂਰ ਨਹੀਂ ਅਸੀਂ ਆਪਣੇ ਟਰੈਕਟਰਾਂ ਦਾ ਮੂੰਹ ਦਿੱਲੀ ਵੱਲ ਕਰਕੇ ਇਹ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਉਹ ਦਿਨ ਦੂਰ ਨਹੀਂ ਜੇ ਇਹ ਸਾਰੇ ਦਾ ਸਾਰਾ ਕੈਟਰ ਦਿੱਲੀ ਪਹੁੰਚ ਗਿਆ ਤੇ ਤੁਹਾਡਾ ਖੜਨਾ ਮੁਸ਼ਕਲ ਹੋ ਜੂ। ਆਮਕੀ ਕਰਨਾ ਚਾਹੁੰਗੇ ਅੱਜ ਦੇ ਟਰੈਕਟਰ ਮਾਰਚਿੰਗ। ਮੇਰਾ ਨਾਮ ਗੁਰਤੇ ਸਿੰਘਾ ਜੀ। ਉਦਿਆ ਕਰਨਪੰਡਾ। ਕੀ ਕਹਿਣਾ ਚਾਹੂੰਗੀ ਜੋ ਟਰੈਕਟਰ ਮਾਰਚ ਕੀਤਾ ਜਾ ਰਿਹਾ ਜਿਲ੍ਹਾ ਜਰਨਲ ਸਕੱਤਰ ਕਾਦੀਆਂ ਜਿਹੜਾ ਸਾਡਾ ਟਰੈਕਟਰ ਰੋਸ ਮਾਰਚ ਆ ਜੀ ਸੰਯੁਕਤ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਆਏ ਆ ਜਿਵੇਂ ਸਾਡੇ ਲੀਡਰ ਆਖਣਗੇ ਉਸ ਆਦੇਸ਼ ਤੇ ਅਸੀਂ ਚੱਲਾਂਗੇ ਸਾਨੂੰ ਉਹਨਾਂ ਨੇ ਆਖਿਆ ਵੀ ਰਸਤਾ ਚੱਲਦਾ ਰੱਖਣਾ ਸਾਈਡ ਤੇ ਲਾਉਣੇ ਆ ਉਵੇਂ ਜਿਵੇਂ ਟਰੈਕਟਰ ਲਾ ਕੇ ਆਏ ਜਿਹੜੇ ਸਾਰੇ ਕਿਸਾਨ ਇਕੱਠੇ ਆ ਸਾਡੀਆਂ ਮੰਗਾਂ ਮੰਵਾ ਕੇ ਰਵਾਂਗੇ ਪਰ ਸੰਯੁਕਤ ਮੋਰਚੇ ਦੇ ਆਰਡਰ ਨੂੰ ਉਡੀਕਦੇ ਆ ਜਦੋਂ ਆਰਡਰ ਦੇਣਗੇ ਉਹਦੇ ਦਿੱਲੀ ਨੂੰ ਰਵਾਨਗੀ ਕਰਾਂ ਚਾਹੁੰਦਾ ਚਾਹੁੰ ਕਿ ਅੱਜ ਜੋ ਟੱਕਰ ਮਾਰਚ ਕੀਤਾ ਮੈਂ ਜਰਨੈਲ ਸਿੰਘ ਰੂੜਾਂ ਵਾਲਾ ਮੁੱਖ ਬਲਰਾ ਪੰਜਾਬ ਪੰਜਾਬ ਕਿਸਾਨਾਂ ਨੂੰ ਅੱਜ ਦਾ ਜੋ ਸਾਡਾ ਰੋਸ ਮਾਰਚ ਹੈ ਡਬਲਯੂਟੀਓ ਨੂੰ ਸਾਨੂੰ ਬਾਹਰ ਰੱਖਿਆ ਜਾਵੇ ਸੰਯੁਕਤ ਮੋਰਚੇ ਦੇ ਆਦੇਸ਼ਾ ਦੇ ਅਸੀਂ ਸਾਰੇ ਜਿੰਨੇ ਵੀ ਟਰੈਕਟਰ ਹੈ ਲਿਆ ਕੇ ਅਸੀਂ ਰੂੜਾਂ ਤੇ ਖੜੇ ਕੀਤੇ ਆ ਇੱਕ ਸਾਈਡ ਤੇ ਖੜੇ ਕੀਤੇ ਆ ਅਸੀਂ ਕੋਈ ਰੋਡ ਬੰਦ ਨਹੀਂ ਕਰਨਾਗਾ ਇੱਕ ਸੈਂਟਰ ਨੂੰ ਦਿਖਾਉਣਾ ਹੈ ਦਿੱਲੀ ਵੱਲੇ ਮੂੰਹ ਕਰਕੇ ਵੀ ਜਿਸ ਤਰ੍ਹਾਂ ਸਾਡੇ ਕਿਸਾਨਾਂ ਤੇ ਜਿਹੜਾ ਤਸ਼ੱਦਦ ਹੋ ਰਿਹਾ ਹੈ ਹਰਿਆਣਾ ਸਰਕਾਰ ਰਹੀ ਹੈ ਅਸੀਂ ਸੈਂਟਰ ਨੂੰ ਦੱਸਣਾ ਚਾਹੁੰਦੇ ਆ ਕਿ ਦਿੱਲੀ ਸਾਥੋਂ ਦੂਰ ਨਹੀਂ ਗਈ ਦਿੱਲੀ ਦੇ ਵਿੱਚ ਆਉਣ ਲੱਗਾ ਮੈਂਟ ਲੱਗਣਾ ਹੈ 2020 ਦੇ ਵਿੱਚ 19 ਦੇ ਵਿੱਚ ਜਿਵੇਂ ਅੰਦੋਲਨ ਹੋਇਆ ਸੀ ਕਿਤੇ ਸਾਨੂੰ ਉਹ ਅੰਦੋਲਨਾਂ ਦਾ ਵਿੜਨਾ ਪੈ ਜੇ ਇਸ ਕਰਕੇ ਸਾਨੂੰ ਹਰ ਪਖ ਤੋਂ ਪਾਸੇ ਰੱਖਿਆ ਜਾਵੇ डब्ल्यू तो ਹਰ ਡਬਲਯੂ ਬਾਹਰ ਰੱਖਿਆ ਜਾਵੇ ਬਾਕੀ ਜੋ ਦੇਸ਼ ਦੇ ਕਿਸਾਨ ਇੱਕ ਮੁੱਠਾ ਹੈ ਏਕਤਾ ਸਾਡੇ ਵਿੱਚ ਜਿੱਥੇ ਵੀ ਲੋੜ ਪਈ ਸੰਯੁਕਤ ਮੋਰਚੇ ਦੇ ਕਹਿੰਦੇ ਸੀ ਉੱਥੇ ਜਾਵਾਂਗੇ ਮੈਂ ਕੀ ਕਹਿਣਾ ਚਾਹੁੰਗਾ ਅੱਜ ਜਿਹੜਾ ਅੰਮ੍ਰਿਤਪੁਰ ਜਿਹੜਾ ਟਰੈਕਟਰ ਤੇਰੇ ਘਰ ਤੇ ਰੋਡ ਤੇ ਸ਼ਾਂਤ ਵੀ ਪ੍ਰੋਟੈਸਟ ਕੀਤਾ ਜਾ ਰਿਹਾ ਮੇਰਾ ਨਾਮ ਗੋਬਿੰਦ ਸਿੰਘ ਹੈ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਮੈਂ ਜ਼ਿਲ੍ਹਾ ਪ੍ਰਧਾਨ ਹੈ ਜਿਹੜਾ ਅੱਜ ਦਾ ਸਾਡਾ ਮੁੱਖ ਏਜੰਡਾ ਹੈ ਉਹ ਪੂਰੇ ਭਾਰਤ ਨੂੰ WTO ਦੀ ਮਾਰਚੋਂ ਬਾਹਰ ਕੱਢਣ ਵਾਸਤੇ ਅਸੀਂ ਇੱਕ ਰੋਸ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ WTO ਜਿਹੜਾ WTO ਦੇ ਵਿੱਚੋਂ ਬਾਹਰ ਆਓ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਹੈ ਜਿਹੇ ਘਰਾਂ ਚੋਂ ਨਿਕਲ ਕੇ ਨੈਸ਼ਨਲ ਹਾਈਵੇਅ ਤੇ ਆ ਸਕਦੇ ਆ ਇਹਨਾਂ ਟਰੈਕਟਰਾਂ ਵਾਸਤੇ ਦਿੱਲੀ ਦੂਰ ਨਹੀਂ ਇੱਕ ਜਿਹੜਾ ਹਰਿਆਣਾ ਸਰਕਾਰ ਨੇ ਕੋਸ਼ ਚੰਨ ਘਰਾਂ ਦੀ ਰਖਾਇਲ ਬਣ ਕੇ ਸਾਡੇ ਕਿਸਾਨਾਂ ਤੇ ਤਦਸ਼ਾਦ ਕੀਤਾ ਬੋਰੀਆਂ ਚ ਪਾ ਪਾ ਕੇ ਕੁੱਟਿਆ ਲੱਤਾਂ ਬਾਹਾਂ ਤੋੜੀਆਂ ਉਹਨਾਂ ਦਾ ਇਨਸਾਫ ਲੈਣ ਵਾਸਤੇ ਵੀ ਜਿਹੜੀ ਅੱਜ ਦੀ ਸਾਡੀ ਕਾਲ ਹੈ ਸੰਯੁਕਤ ਮੋਰਚੇ ਦੀ ਪੂਰੇ ਹਿੰਦੁਸਤਾਨ ਦੇ ਵਿੱਚ ਹਰੇਕ ਜੀਟੀ ਰੋਡ ਤੇ ਨੈਸ਼ਨਲ ਹਾਈਵੇ ਤੇ ਅਸੀਂ ਆਪਣੇ ਟਰੈਕਟਰਾਂ ਦਾ ਮੂੰਹ ਦਿੱਲੀ ਵੱਲ ਕਰਕੇ ਇਹ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਉਹ ਦਿਨ ਦੂਰ ਨਹੀਂ ਜੇ ਇਹ ਸਾਰੇ ਦਾ ਸਾਰਾ ਕੈਟਰ ਦਿੱਲੀ ਪਹੁੰਚ ਗਿਆ ਤੇ ਤੁਹਾਡਾ ਖੜਨਾ ਮੁਸ਼ਕਲ ਹੋ ਜੂ ਤੇ ਬਿਹਤਰ ਇਹੀ ਹੈ ਕਿ ਡੀਓ ਡਬਲਯੂ ਡੀਓ ਨੂੰ ਬਾਹਰ ਆ ਕੇ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨਾਜਾਇਜ਼ ਪਰਚੇ ਐ ਜੋ ਕੁਝ ਵੀ ਕਰਨ ਵਾਲਾ ਉਹਨੂੰ ਕਰਕੇ ਤੇ ਮੂਰੇ ਲੈਡਚਨ ਆ ਗਿਆ ਇਹਦੀ ਨਾਨੀ ਯਾਦ ਕਰਾ ਦੇਾਂਗੇ ਮੈਂ ਕੀ ਕਹਿਣਾ ਚਾਹੁੰਗਾ ਜਿਹੜਾ ਟਰੈਕਟਰ ਮਾਰਚ ਕੀਤਾ ਮੇਰਾ ਨਾਮ ਜੇ ਪੂਰ ਸਿੰਘ ਵੱਟੂ ਢੇਲਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਬੁਟਾ ਮੁਰਝ ਗੇਲ ਅਸੀਂ ਅੱਜ ਜੋ ਟਰੈਕਟਰ ਮਾਰਚ ਕੀਤੀ डब्ल्यूटी को बाहर करने वास्ते ते जो ਸਾਡੇ ਕਿਸਾਨਾਂ ਦੇ ਹਤਿਆਚਾਰ ਕੀਤਾ ਉਹਨਾਂ ਦੇ ਰੋਹ ਵਜੋਂ ਜਾਂ ਅਸੀਂ ਜਿਹੜੇ ਕਿਸਾਨ ਅੱਜ ਸੰਯੁਕਤ ਮੋਰਚੇ ਵਾਲੋ ਕਾਲ ਤੇ ਟਰੈਕਟਰ ਜਿੱਦਾਂ ਮੂੰਹ ਦਿੱਲੀ ਵੱਲੋਂ ਕੀਤਾ ਉਹ ਦਿਨ ਦੂਰ ਨਹੀਂ ਜੇ ਐਵੇਂ ਹਰਿਆਣਾ ਸਰਕਾਰ ਖੱਟੜ ਸਰਕਾਰ ਸਾਡੇ ਕਰਦੀ ਨਹੀਂ ਤੇ ਵੀ ਦਿੱਲੀ ਨੂੰ ਜਾਣਗੇ ਕੋਈ ਦਿੱਲੀ ਸਾਥੋਂ ਦੂਰ ਨਹੀਂ ਗਈ ਇਹਨਾਂ ਦੇ ਵਜੋਂ ਜਿਹੜਾ ਅੱਜ ਆਹੀ ਡਟ ਕੇ ਇਹਦਾ ਵਿਰੋਧ ਕਰਨੇ ਆ ਯੋਗ ਸਾਡੇ ਕਿਸਾਨ ਜਿਹਾ ਬੰਦਿਆਂ ਨੇ ਡਬਲਯੂਟੀਓ ਖੇਤੀ ਸੰਕਟ ਵਾਸਤੇ ਅਸੀਂ ਆਪਦਾ ਸੰਘਰਸ਼ ਲੜਦੇ ਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ